ਮੇਰਾ ਨਾਮ ਬਨੀ ਹੈ ਜੀ।
ਬਣੀ ਜੀ, ਕੀ ਮਾਮਲਾ ਹੋਇਆ ਅੱਜ?
ਮਾਮਲਾ ਸਰ ਇਹ ਆ ਵੀ ਮੇਰੇ ਡੈਡੀ ਦਾ ਪਿੰਡ ਸ਼ਾਹਪੁਰ ਦੇ ਵਿੱਚ ਆਪਣਾ ਮਨਜੀਤ ਸਿੰਘ ਸਨ of Joginder Singh ji ਦੇ ਨਾਲ ਜ਼ਮੀਨ ਦਾ ਕੋਰਟ ਕੇਸ ਚੱਲਣ ਡਿਆ ਸੀ, ਤਾਂ ਇਹਨਾਂ ਨੇ ਸਾਡੇ ਫਾਦਰ ਸਾਹਿਬ ਦਾ ਟਰੈਕਟਰ ਉੱਤੇ ਚੜਾ ਕੇ ਤੇ ਕਤਲ ਕਰ ਦਿੱਤਾ।
ਇਹ ਟਰੈਕਟਰ ਤੇ?
ਹਾਂਜੀ ਸਰ, ਇਹ ਆਪਣੀ ਪੈਲੀ ਵਾਹ ਕੇ ਟਰੈਕਟਰ ਇਹਨੇ ਬਾਹਰ ਕੱਢਿਆ। ਮੇਰੇ ਫਾਦਰ ਸਾਹਿਬ ਪਿੰਡੋਂ ਜਾ ਰਹੇ ਸੀ ਖੁੱਡੇ ਨੂੰ ਆਪਣੀ ਦਵਾਈ ਲੈਣ, ਤਾਂ ਇਹਨੇ ਥੱਲੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ ਬਹੁਤ ਬੁਰੀ ਹਾਲਤ ਦੇ ਨਾਲ।
ਕੀ ਮੰਗ ਕਰਦੇ ਹੋ?
ਮੈਂ ਸਰ ਕਾਨੂੰਨ ਤੋਂ ਮੰਗ ਕਰਦਾ ਵੀ ਸਖਤ ਤੋਂ ਸਖਤ ਦੀ ਕਾਰਵਾਈ ਹੋਵੇ ਤੇ ਜੇਲ੍ਹਾਂ ਦੇ ਵਿੱਚ ਜਾਣ।
ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਹਰਨੇਕ ਸਿੰਘ।
ਕਿਹੜਾ ਪਿੰਡ ਆਪਣਾ?
ਮੇਰਾ ਭਾਜੀ ਪਿੰਡ ਪਵੇਂ, ਪਵੇਂ ਝਿੰਗੜ।
ਕੀ ਮਾਮਲਾ ਹੋਇਆ ਜਿਹੜਾ ਤੁਸੀਂ ਦੇਖਿਆ ਜੀ?
ਭਾਜੀ, ਮਾਮਲਾ ਇਦਾਂ ਕਿ ਸਾਡਾ ਪਿੰਡ ਤੇ ਭਵੇਂ ਆ, ਸਾਡੇ ਪਿੰਡ ਤੋਂ ਅੱਗੇ ਸ਼ਾਹਪੁਰ ਪਿੰਡ ਦਾ ਸਾਡੇ ਖੇਤ ਨੇ। ਤੇ ਐਕਚੁਅਲੀ ਮੈਂ ਤਾਂ ਖੇਤੀ ਨਹੀਂ ਕਰਦਾ ਵੈਸੇ, ਤੇ ਅੱਜ ਅਚਾਨਕ ਹੀ ਸਾਡੇ ਨਾ ਪਤਾ ਲੱਗਾ ਕਿ ਸਾਡੇ ਖੇਤਾਂ 'ਚ ਅੱਗ ਲੱਗੀ ਆ, ਅੰਡਰਗਰਾਉਂਡ ਸੜ ਗਈ ਆ। ਤੇ ਉਹ ਡੈਡੀ ਨੇ ਮੈਨੂੰ ਕਿਹਾ ਕਿ ਚੱਲ ਤੂੰ ਅੱਜ ਆਇਆ ਤੇ ਮਾੜਾ ਜਿਹਾ ਆਪਣਾ ਖੇਤਾਂ ਦਾ ਨਾ ਦੇਖ ਕੇ ਆ ਤੇ ਮਾੜਾ ਖੇਤ ਵਾਹਿਆ। ਤੇ ਮੈਂ ਆਪਣੇ ਉਹੀ ਅੰਡਰਗਰਾਉਂਡ ਜਿਹੜੀ ਸੜੀ ਹੋਈ ਆ, ਉਹਨੂੰ ਮੈਂ ਚੈੱਕ ਕਰ ਰਿਹਾ ਸੀਗਾ ਵੀ ਮਤਲਬ ਕਿ ਇਹਨੂੰ ਮੈਂ ਕਿੱਦਾਂ ਕਰਾਂ, ਇਹਨੂੰ ਪੱਟਾਂ, ਕੀ ਕਰਾਂ ਹਨਾ। ਤੇ ਅਚਾਨਕ ਹੀ ਮੈਨੂੰ ਮਤਲਬ ਕਿ ਸਾਡੇ ਖੇਤ ਤੋਂ ਕਾਫੀ ਅੱਗੇ ਨਾ ਮੈਨੂੰ ਮਤਲਬ ਕਿ ਇੱਕ ਟਰੈਕਟਰ ਦੀ ਆਵਾਜ਼ ਮਤਲਬ ਕਿ ਮੈਨੂੰ ਸੁਣਾਈ ਦਿੱਤੀ ਵੀ ਉਹ ਕਾਫੀ ਰੇਸ ਆ। ਮੈਂ ਜਿੱਦਾਂ ਹੀ ਧਿਆਨ ਮਾਰਿਆ ਤੇ ਉਹ ਸ਼ਾਹਪੁਰ ਦੇ ਹੀ ਆ, ਉਹਨਾਂ ਦਾ ਨਾਮ ਮੇਰੇ ਸ਼ਾਇਦ ਮਨਜੀਤ ਸਿੰਘ ਆ ਨਾਮ ਉਹਨਾਂ ਦਾ। ਤੇ ਉਹ ਆਪਣੇ ਟਰੈਕਟਰ ਦੇ ਨਾਲ ਹੈ ਨਾ, ਉਹਨਾਂ ਦੇ ਪਿੰਡ ਦੇ ਹੀ ਆ, ਆਪਣੇ ਬਾਲਮੀਕੀ ਭਾਈਚਾਰੇ ਤੋਂ, ਉਹਨਾਂ ਦੇ ਸ਼ਾਹਪੁਰ ਪਿੰਡ ਦੇ ਹੀ ਆ ਉਹ ਵੀ। ਤੇ ਉਹਨਾਂ ਨੂੰ ਉਹ ਆਪਣੇ ਟਰੈਕਟਰ ਦੇ ਨਾਲ ਨਾ ਧੱਕ ਰਿਹਾ ਉਹਨਾਂ ਨੂੰ, ਮਤਲਬ ਕਿ ਮਾਰਿਆ ਆ ਉਹਨਾਂ ਨੂੰ ਨਾ। ਉਹ ਮੈਂ ਜਿੱਦਾਂ ਹੀ ਇੱਕਦਮ ਮੇਰੇ ਇੱਕਦਮ ਮਤਲਬ ਕਿ ਦੌਰ ਭੌਰ ਉੱਡ ਗਏ ਕਿ ਯਾਰ ਇਹ ਕੀ ਕਰੀ ਜਾ ਰਿਹਾ ਨਾ, ਕਿ ਇੱਕ ਦਿਨ ਦਿਹਾੜੇ ਹੀ ਮਤਲਬ ਕਿ ਇੱਕ ਪਿੰਡ ਦੇ ਵਿੱਚ ਹੀ ਸਾਰਾ ਕੁਝ ਕਰੀ ਜਾ ਰਿਹਾ ਨਾ। ਤੇ ਮੈਂ ਨਾ ਉੱਥੇ ਹੀ ਰੌਲਾ ਪਾਇਆ ਤੇ ਮੈਂ ਨਾ ਇੱਦਾਂ ਉਧਰ ਜਾਣ ਦੀ ਕੋਸ਼ਿਸ਼ ਕੀਤੀ ਮੈਂ, ਉਹ ਨਾ ਫਿਰ ਭੱਜ ਗਿਆ ਉੱਥੋਂ। ਤੇ ਫਿਰ ਮੈਂ ਕਿਹਾ ਚਲੋ ਮੈਂ ਜਾ ਕੇ ਦੇਖਦਾ। ਮੈਂ ਜਦੋਂ ਜਾ ਕੇ ਦੇਖਿਆ ਤੇ ਉਹ ਮਤਲਬ ਕਿ ਸੱਟ ਸੁੱਟ ਨਾ ਸਿਰ ਤੇ ਲੱਗ ਗਈ ਸੀਗੀ। ਤੇ ਮੈਂ ਫਿਰ ਘਰ ਨੂੰ ਆਇਆ, ਮੈਂ ਕਿਹਾ ਚੱਲ ਦਵਾ ਦਵ ਮੈਂ ਟਰੈਕਟਰ ਲੈ ਕੇ ਘਰ ਆਇਆ, ਉਹ ਦੌੜ ਗਿਆ ਉੱਤਰ ਕੇ। ਫਿਰ ਮੈਂ ਟਰੈਕਟਰ ਲੈ ਕੇ ਤਾਂ ਮੈਂ ਘਰ ਆਇਆ, ਮੈਂ ਘਰ ਦੱਸਿਆ, ਡੈਡੀ ਫਿਰ ਮੇਰੇ ਨਾਲ ਆਏ, ਕਹਿੰਦੇ ਚਲੋ ਗੱਡੀ 'ਚ ਉਹਨਾਂ ਨੂੰ ਲਿਜਾਂਦੇ ਆ, ਹਸਪੀਟਲ ਲੈ ਕੇ ਜਾਂਦੇ ਆ ਨਾ। ਫਿਰ ਸਾਰਾ ਮੇਰੇ ਆਉਂਦਿਆਂ ਨੂੰ ਸਾਰਾ ਪਿੰਡ ਇਕੱਠਾ ਹੋਇਆ ਸੀਗਾ। ਤੇ ਬਾਕੀ ਜੋ ਵੀ ਹੋਇਆ ਬਹੁਤ ਗਲਤ ਹੋਇਆ। ਇਹ ਵਿਚਾਰੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਕਾਫੀ ਗਰੀਬ ਨੇ ਇਹ, ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮਾਮਲਾ ਹੈ ਜੀ?
ਸਰ, ਅੱਜ ਸਾਨੂੰ ਵੀ ਇੱਕ ਫੋਨ ਆਇਆ ਸੀਗਾ ਕਿ ਇੱਦਾਂ ਦਾ ਕਰਕੇ ਸ਼ਾਹਪੁਰ ਦੇ ਵਿੱਚ ਇੱਕ ਜੋਗਿੰਦਰ ਸਿੰਘ ਜੀ ਹੈਗੇ ਆ ਤੇ ਉਹਨਾਂ ਦਾ ਵੀ ਕਿਸੇ ਟਰੈਕਟਰ ਦੇ ਥੱਲੇ ਆ ਕਰਕੇ ਮੌਤ ਹੋ ਗਈ ਹੈ। ਫਿਰ ਅਸੀਂ ਵੀ ਮੌਕੇ ਤੇ ਪਹੁੰਚੇ ਇੱਥੇ ਆ ਕਰਕੇ, ਅਸੀਂ ਆ ਕਰਕੇ ਵੇਖਿਆ ਇੱਥੇ ਤੇ ਮੌਕੇ ਤੇ ਇਹ ਹੈ ਕਿ ਜਿਹੜਾ ਟਰੈਕਟਰ ਦੇ ਥੱਲੇ ਜਿਹੜਾ ਜੋਗਿੰਦਰ ਸਿੰਘ ਦੇ ਜਿਹੜੀ ਡੈੱਡ ਬੋਡੀ ਜਿਹੜੀ ਹੈ ਨਾਲ ਲੱਗੀ ਹੋਈ ਹੈ ਤੇ ਅਜੇ ਜਾਂਚ ਦਾ ਵਿਸ਼ਾ ਹੈ ਵੀ ਜੋ ਵੀ ਬਿਆਨ ਲਿਖਾਣਗੇ ਅਸੀਂ ਉਸ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਸਾਡੀ ਜਾਰੀ ਹੈ ਸਰ।
ਪਰਿਵਾਰ ਕਹਿ ਰਿਹਾ ਇਹਦਾ ਕਤਲ ਕੀਤਾ ਗਿਆ ਜੀ।
ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਤੇ ਅਸੀਂ ਜਿਹੜਾ ਹੈਗਾ ਜਿੱਦਾਂ ਜੋ ਬਿਆਨ ਉਹਨਾਂ ਦੇ ਜਿੱਦਾਂ ਆ ਜਾਂਦੇ, ਉਸੇ ਹਿਸਾਬ ਨਾਲ ਜੋ ਕਾਰਵਾਈ ਕੀਤੀ ਜਾਏਗੀ ਸਰ। ਜੀ ਸਰ।